ਵੇਖੋ ਜੀ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਅੱਜ ਚੋਣਾਂ ਹੋਣ ਜਾ ਰਹੀਆਂ ਨੇ ਔਰ ਬਹੁਤ ਹੀ ਸ਼ਾਂਤੀਪੂਰਵਕ ਸਾਰਾ ਕੁਝ ਚੱਲ ਰਿਹਾ ਹੈ, ਬਹੁਤ ਡਿਸਪਲਿਨ ਦੇ ਨਾਲ ਚੱਲ ਰਿਹਾ ਹੈ। ਕਿ ਤੁਸੀਂ ਜ਼ਰੂਰ ਵੋਟ ਪਾਉਣ ਵਾਸਤੇ ਆਓ, ਕਿਉਂਕਿ ਵੋਟ ਜੇ ਵੋਟ ਦਾ ਅਧਿਕਾਰ ਜਿਹੜਾ ਹੈ ਨਾ, ਉਹ ਬੜੀਆਂ ਕੁਰਬਾਨੀਆਂ ਤੋਂ ਬਾਅਦ ਮਿਲਿਆ ਹੈ। ਆਮ ਆਦਮੀ ਪਾਰਟੀ ਵੱਲੋਂ ਅਸੀਂ ਤੁਹਾਨੂੰ ਇਹ ਅਪੀਲ ਕਰਦੇ ਹਾਂ ਕਿ ਸਾਡੀ ਗਵਰਨਮੈਂਟ ਨੇ ਹਮੇਸ਼ਾ ਹੀ ਇਮਾਨਦਾਰੀ ਤੇ ਸੱਚਾਈ ਦੇ ਨਾਲ ਕੰਮ ਕੀਤਾ ਹੈ ਔਰ ਅੱਗੇ ਵੀ ਕਰਨਗੇ, ਔਰ ਤੁਸੀਂ ਜ਼ਰੂਰ ਆਪਣੇ ਘਰਾਂ ਚੋਂ ਨਿਕਲ ਕੇ ਆਪਣਾ ਜਿਹੜਾ ਵੋਟ ਦਾ ਅਧਿਕਾਰ ਹੈ, ਪਲੀਜ਼ ਅਦਾ ਕਰਨ ਆਇਓ ਜੀ। ਦੇਖੋ ਜੀ, ਲੋਕਾਂ ਦੀ ਡਿਮਾਂਡ ਹਮੇਸ਼ਾ ਡਿਵੈਲਪਮੈਂਟ ਹੁੰਦੀ ਹੈ, ਗਲੀਆਂ, ਨਾਲੀਆਂ, ਲਾਈਟਸ, ਇਹੀ ਡਿਮਾਂਡ ਹੁੰਦੀ ਹੈ ਜੀ ਲੋਕਾਂ ਦੀ। ਬਟ ਮੈਂ ਕਹਿੰਦੀ ਹਾਂ ਵੀ ਲੋਕਾਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੁੰਦੀ ਹੈ, ਜਿਹੜੇ ਪੈਸੇ ਲੈਂਦੇ ਆ ਉਹ ਨਹੀਂ ਲੈਣੇ ਚਾਹੀਦੇ, ਕਿਉਂਕਿ ਕੋਈ ਇਮਾਨਦਾਰ ਪੋਲੀਟੀਸ਼ੀਅਨ ਜਿਹੜਾ ਉਹ ਆਪਣੇ ਪੱਲਿਓਂ ਜਿਹੜੀ ਉਹਦੀ ਮਿਹਨਤ ਦੀ ਕਮਾਈ ਹੈ ਉਹ ਤਾਂ ਨਹੀਂ ਨਾ ਦਊਗਾ ਕਿਸੇ। ਬਹੁਤ ਇੰਪੋਰਟੈਂਟ ਹੈ ਜੀ ਇਹ ਡਿਵੈਲਪਮੈਂਟ ਇੱਥੋਂ ਹੀ ਹੁੰਦੀ ਹੈ, ਜ਼ਿਲ੍ਹਾ ਪ੍ਰੀਸ਼ਦ ਤੋਂ ਤੇ ਜਿਹੜੀ ਹੈਗੀ ਹੈ ਬਲਾਕ ਸੰਮਤੀ ਦੇ ਪੈਸੇ ਆਉਂਦੇ ਆ, ਜਿਹੜੇ ਫੰਡਸ ਆਉਂਦੇ ਆ, ਸੈਂਟਰ ਤੋਂ ਵੀ ਆਉਂਦੇ ਆ, ਉਹਦਾ ਕੁਝ ਸ਼ੇਅਰ ਜਿਹੜਾ ਹੈ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਾਂਦਾ ਹੈ। ਜਿਹੜੇ ਸਾਡੇ ਮੈਂਬਰ ਬਣਨਗੇ ਉਹ ਆਪਣੇ ਪਿੰਡਾਂ ਦੇ ਵਿਕਾਸ ਵਾਸਤੇ ਉਹ ਪੈਸੇ ਲੈ ਕੇ ਆਉਣਗੇ।
ਚੌਕ ਦੇ ਸੈਂਤੀ ਪਿੰਡਾਂ ਦੇ ਵਿੱਚ ਵੋਟ ਹੋ ਰਹੀ ਹੈ, ਤੁਸੀਂ ਇੱਥੇ ਪਹੁੰਚੇ ਹੋ, ਪਹਿਲਾਂ ਸੁਰੱਖਿਆ ਦੇ ਕਿੱਦਾਂ ਰੱਖੀ ਹੈ ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਵੇਖੋ ਜੀ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਅੱਜ ਚੋਣਾਂ ਹੋਣ ਜਾ ਰਹੀਆਂ ਨੇ ਔਰ ਬਹੁਤ ਹੀ ਸ਼ਾਂਤੀਪੂਰਵਕ ਸਾਰਾ ਕੁਝ ਚੱਲ ਰਿਹਾ ਹੈ, ਬਹੁਤ ਡਿਸਪਲਿਨ ਦੇ ਨਾਲ ਚੱਲ ਰਿਹਾ ਹੈ। ਸੋ ਅਸੀਂ ਸਾਰਿਆਂ ਨੂੰ ਅਪੀਲ ਕਵਾਂਗੇ ਕਿ ਤੁਸੀਂ ਜ਼ਰੂਰ ਵੋਟ ਪਾਉਣ ਵਾਸਤੇ ਆਓ, ਕਿਉਂਕਿ ਵੋਟ ਜੇ ਵੋਟ ਦਾ ਅਧਿਕਾਰ ਜਿਹੜਾ ਹੈ ਨਾ, ਉਹ ਬੜੀਆਂ ਕੁਰਬਾਨੀਆਂ ਤੋਂ ਬਾਅਦ ਮਿਲਿਆ ਹੈ, ਔਰ ਜਿਹੜੀ ਵੋਟ ਪਾਓਗੇ ਨਾ ਤੁਸੀਂ, ਇਹਦੇ ਨਾਲ ਤੁਸੀਂ ਕਾਫੀ ਸਾਰਾ ਫੰਡ ਜਿਹੜਾ ਹੈ ਤੁਸੀਂ ਆਪਣੇ ਪਿੰਡਾਂ 'ਚ ਲੈ ਕੇ ਆ ਸਕਦੇ ਹੋ ਡਿਵੈਲਪਮੈਂਟ ਵਾਸਤੇ। ਸੋ ਅਸੀਂ ਤੇ ਤੁਹਾਡੇ ਅੱਗੇ ਅਪੀਲ ਕਰਦੇ ਹਾਂ ਕਿ ਤੁਹਾਨੂੰ ਕਿਸੇ ਵੀ ਤਰੀਕੇ ਦਾ ਕੋਈ ਲੜਾਈ ਝਗੜਾ ਫੀਲ ਨਹੀਂ ਕਰਨਾ ਪਊਗਾ। ਆਮ ਆਦਮੀ ਪਾਰਟੀ ਵੱਲੋਂ ਅਸੀਂ ਤੁਹਾਨੂੰ ਇਹ ਅਪੀਲ ਕਰਦੇ ਹਾਂ ਕਿ ਸਾਡੀ ਗਵਰਨਮੈਂਟ ਨੇ ਹਮੇਸ਼ਾ ਹੀ ਇਮਾਨਦਾਰੀ ਤੇ ਸੱਚਾਈ ਦੇ ਨਾਲ ਕੰਮ ਕੀਤਾ ਹੈ ਔਰ ਅੱਗੇ ਵੀ ਕਰਨਗੇ, ਔਰ ਤੁਸੀਂ ਜ਼ਰੂਰ ਆਪਣੇ ਘਰਾਂ ਚੋਂ ਨਿਕਲ ਕੇ ਆਪਣਾ ਜਿਹੜਾ ਵੋਟ ਦਾ ਅਧਿਕਾਰ ਹੈ ਪਲੀਜ਼ ਅਦਾ ਕਰਨ ਆਇਓ ਜੀ।
ਇਸ ਪਿੰਡ ਵਿੱਚ ਕਿੰਨੇ ਵੋਟ ਹੈਗੇ?
ਇਸ ਪਿੰਡ ਦੇ ਵਿੱਚ I think ਦੋ ਬੂਥ ਲੱਗੇ ਹੈ।
ਇੱਕ ਦੂਜੀ ਪਾਰਟੀ ਨੂੰ?
ਨਹੀਂ, ਦੂਜੀ ਕਿਸੇ ਪਾਰਟੀ ਦਾ ਬੂਥ ਨਹੀਂ ਲੱਗਾ ਜੀ।
ਕਾਰਨ ਕੀ ਮੰਨਦੇ?
ਜੀ, Sonia Mann ਦਾ ਪਿੰਡ ਹੈ।
Sonia Mann ਦਾ ਜੀ। ਬੀਤੇ ਦਿਨਾਂ 'ਚ ਇੱਕ ਤੁਹਾਡੀ ਵੀਡੀਓ ਵੀ ਵਾਇਰਲ ਹੋਈ ਸੀ, ਤੁਸੀਂ ਪਿੰਡ ਦੇ ਹੱਕ ਵਿੱਚ ਰੋਂਦੇ ਵੀ ਅਹ, ਨਜ਼ਰ ਆਏ, ਉਹ ਕੀ ਚੱਕਰ ਕੀ ਹੋਇਆ ਸੀ ਜਿਹੜੀ?
ਜੀ। ਵੇਖੋ ਜੀ, ਉਹ ਭਿੰਡੀਆਂ ਸੈਦਾਂ ਦਾ ਮਸਲਾ ਸੀਗਾ। ਭਿੰਡੀਆਂ ਸੈਦਾਂ ਰਾਜਸਥਾਨ ਸੀ ਹਲਕੇ ਦਾ ਬਹੁਤ ਵੱਡਾ ਕਸਬਾ ਹੈ, ਤੇਈ ਚੌਵੀ ਹਜ਼ਾਰ ਆਬਾਦੀ ਹੈ ਉੱਥੇ, ਔਰ ਉੱਥੋਂ ਦਾ ਜਿਹੜਾ ਸਾਡਾ ਲਖਵਿੰਦਰ ਲੱਖਾ ਹੈ ਉਹ ਸਾਡਾ ਸੰਗਠਨ ਇੰਚਾਰਜ ਵੀ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵੀ ਲੜ ਰਿਹਾ ਸੀਗਾ, ਐਂਡ ਸਰਪੰਚੀ ਦੀ ਇਲੈਕਸ਼ਨ 'ਚ ਵੀ ਉਹਦੇ ਸੱਤ ਮੈਂਬਰ ਬਣੇ ਸੀਗੇ, ਕਾਂਗਰਸ ਦਾ ਇੱਕ ਬਣਿਆ ਸੀਗਾ। ਸੋ ਭਿੰਡੀਆਂ ਸੈਦਾਂ ਦੇ ਵਾਸਤੇ ਕਾਫੀ ਸੈਂਸਿਟਿਵ ਇਸ਼ੂ ਸੀਗਾ ਸਰਕਾਰੀਆ ਸਾਹਿਬ ਵਾਸਤੇ। ਜਿੱਦਣ ਕਾਗਜ਼ ਨਾਮਜ਼ਦ ਕਰਨੇ ਸੀਗੇ ਉਸ ਦਿਨ ਉਹਨਾਂ ਨੇ ਗੁੰਡਾਗਰਦੀ ਕੀਤੀ, ਉੱਥੇ ਆਪਣੇ ਬੰਦਿਆਂ ਨੂੰ ਲਾਈਨ ਚੋਂ ਕੱਢ ਕੇ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਲੜਾਈ ਹੋਈ। ਬਾਅਦ ਚੋਂ ਲਖਵਿੰਦਰ ਦੀ ਮਦਰ ਨੂੰ ਧਮਕਾਇਆ ਔਰ ਕਿਹਾ ਕਿ ਛੇ ਮਹੀਨੇ ਰਹਿ ਗਏ ਬੀਬਾ ਤੁਹਾਡੀ ਸਰਕਾਰ ਨੂੰ। ਉਹਨਾਂ ਨੇ ਕਿਹਾ ਵੀ ਅਸੀਂ ਕਬੂਤਰ ਥੋੜਾ ਨਾ ਉੱਡ ਜਾਂਗੇ। ਬਾਅਦ ਚੋਂ ਕਹਿੰਦੇ ਸਵੇਰ ਤੱਕ ਤੁਹਾਡੇ ਕਬੂਤਰ ਉਡਾ ਦਾਂਗੇ। ਜਾਤੀਵਾਦਕ ਸ਼ਬਦ ਬੋਲੇ ਉਹਨਾਂ ਨੂੰ ਔਰ ਬਹੁਤ ਹੀ ਡਿਸਰਿਸਪੈਕਟ ਕੀਤਾ। ਅਗਲੇ ਦਿਨ ਜਿਹੜਾ ਹੈ ਵੀ ਉਹਨਾਂ ਦੇ ਬੱਚਿਆਂ ਦੇ ਉੱਤੇ ਗੋਲੀਆਂ ਮਰਵਾਈਆਂ, ਦਾਤਰ ਮਰਵਾ ਕੇ ਉਹਨਾਂ ਨੂੰ ਮਾਰ ਕੇ ਸੁੱਟ ਗਏ, ਇੱਕ ਤਰ੍ਹਾਂ ਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਅਸੀਂ ਅਹ, ਜਿਹੜੀ ਖੇਡ ਹੈ ਉਹ ਖਤਮ ਕਰ ਦਾਂਗੇ ਭਿੰਡੀਆਂ ਸੈਦਾਂ ਤੋਂ। ਉਸਦੇ ਉਸ ਵਾਹਿਗੁਰੂ ਦੀ ਕਿਰਪਾ ਹੈ ਕਿ ਉਹ ਅੱਜ ਠੀਕ ਹੈ, ਪਰ ਇਹਨਾਂ ਨੂੰ ਆਦਤਾਂ ਪਈਆਂ ਹੋਈਆਂ ਗੁੰਡਾਗਰਦੀ ਕਰਨ ਦੀਆਂ ਔਰ ਮਾਵਾਂ ਦੇ ਪੁੱਤਾਂ ਨੂੰ ਮਰਵਾਉਣ ਦੀਆਂ, ਤਿੰਨ ਸੌ ਸੱਤ ਦੇ ਪਰਚੇ ਕਰਵਾਉਣ ਦੀਆਂ। ਹੁਣ ਆਪਣੇ ਤੇ ਪਈ ਹੈ ਤੇ ਹੁਣ ਪਤਾ ਲੱਗੂਗਾ ਇਹਨਾਂ ਨੂੰ, ਬਟ ਐਟਲੀਸਟ ਇਹੋ ਜਿਹੀ ਗੁੰਡਾਗਰਦੀ ਨੂੰ ਆਪਾਂ ਨੂੰ ਖਤਮ ਕਰਨਾ ਚਾਹੀਦਾ ਹੈ ਜੀ। ਸਮਾਜ
ਲੱਗਦਾ ਕਿ ਇੱਕ ਡਰ ਪੈ ਗਿਆ ਹੁਣ ਆਮ ਪਾਰਟੀ ਦੇ ਨਾਲ?
ਪੈਣਾ ਚਾਹੀਦਾ ਹੈ, ਜਦੋਂ ਕੋਈ ਸੱਚ ਦੀ ਲਹਿਰ ਆਂਦੀ ਹੈ ਤੇ ਉਹਦਾ ਡਰ ਤੇ ਪੈਣਾ ਚਾਹੀਦਾ ਹੈ ਜੀ।
ਹੋਰ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਮੈਂ ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੂੰਗੀ ਕਿ ਅੱਜ ਤੁਸੀਂ ਪਲੀਜ਼ ਘਰੋਂ ਬਾਹਰ ਆਓ, ਝਾੜੂ ਦੇ ਬਟਨ ਦੇ ਉੱਤੇ ਸਟੈਂਪ ਲਾਓ ਔਰ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹਨੂੰ ਫਿਰ ਤੋਂ ਇੱਕ ਨਵੀਂ ਅਹ, ਮਤਲਬ ਆਕਸੀਜਨ ਦਿਓ, because this is a semi final ਸਾਡੇ ਸਤਾਈ ਦਾ। ਸੋ ਸਾਰਿਆਂ ਨੂੰ ਪਤਾ ਹੈ ਵੀ ਤੁਸੀਂ ਸਾਰੇ ਸਾਨੂੰ ਪਿਆਰ ਕਰਦੇ ਹੋ ਜੋ ਅਸੀਂ ਕੰਮ ਕੀਤੇ ਆ ਜੀ।
ਤੁਸੀਂ ਪਿੰਡਾਂ 'ਚ ਵੀ ਲੋਕਾਂ 'ਚ ਵਿਚਰੇ ਹੋ, ਲੋਕਾਂ ਦੀ ਡਿਮਾਂਡ ਕੀ ਹੈਗੀ ਪਿੰਡਾਂ ਦੇ ਵਿੱਚ?
ਵੇਖੋ ਜੀ, ਲੋਕਾਂ ਦੀ ਡਿਮਾਂਡ ਹਮੇਸ਼ਾ ਡਿਵੈਲਪਮੈਂਟ ਹੁੰਦੀ ਹੈ, ਗਲੀਆਂ ਨਾਲੀਆਂ, ਲਾਈਟਸ, ਇਹੀ ਡਿਮਾਂਡ ਹੁੰਦੀ ਹੈ ਜੀ ਲੋਕਾਂ ਦੀ। ਬਟ ਮੈਂ ਕਹਿੰਦੀ ਹਾਂ ਵੀ ਲੋਕਾਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੁੰਦੀ ਹੈ, ਜਿਹੜੇ ਪੈਸੇ ਲੈਂਦੇ ਆ ਉਹ ਨਹੀਂ ਲੈਣੇ ਚਾਹੀਦੇ, ਕਿਉਂਕਿ ਕੋਈ ਇਮਾਨਦਾਰ ਪੋਲੀਟੀਸ਼ੀਅਨ ਜਿਹੜਾ ਉਹ ਆਪਣੇ ਪੱਲਿਓਂ ਜਿਹੜੀ ਉਹਦੀ ਮਿਹਨਤ ਦੀ ਕਮਾਈ ਹੈ ਉਹ ਤਾਂ ਨਹੀਂ ਨਾ ਦਊਗਾ ਕਿਸੇ ਨੂੰ ਵੀ।
ਮੈਮ, ਪਿੰਡਾਂ ਦੇ ਲਿਹਾਜ਼ ਦੇ ਨਾਲ ਇਹ ਕਿੰਨੇ ਕੁ ਇੰਪੋਰਟੈਂਟ ਹੈ ਜਿਹੜੀ ਇਲੈਕਸ਼ਨ?
ਬਹੁਤ ਇੰਪੋਰਟੈਂਟ ਹੈ ਜੀ ਇਹ ਡਿਵੈਲਪਮੈਂਟ ਇੱਥੋਂ ਹੀ ਹੁੰਦੀ ਹੈ, ਜ਼ਿਲ੍ਹਾ ਪ੍ਰੀਸ਼ਦ ਤੋਂ ਤੇ ਅਹ, ਅਹ, ਜਿਹੜੀ ਹੈਗੀ ਹੈ ਬਲਾਕ ਸਮਿਤੀ ਦੇ ਪੈਸੇ ਆਉਂਦੇ ਆ, ਜਿਹੜੇ ਫੰਡਸ ਆਉਂਦੇ ਆ, ਸੈਂਟਰ ਤੋਂ ਵੀ ਆਉਂਦੇ ਆ, ਉਹਦਾ ਕੁਝ ਸ਼ੇਅਰ ਜਿਹੜਾ ਹੈ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਾਂਦਾ ਹੈ। ਜਿਹੜੇ ਸਾਡੇ ਮੈਂਬਰ ਬਣਨਗੇ ਉਹ ਆਪਣੇ ਪਿੰਡਾਂ ਦੇ ਵਿਕਾਸ ਵਾਸਤੇ ਉਹ ਪੈਸੇ ਲੈ ਕੇ ਆਣਗੇ।
ਸਰ, ਆਪਣਾ ਨਾਮ ਦੱਸ ਕੇ ਪਿੰਡ ਦਾ ਨਾਮ ਦੱਸੋ।
ਮੇਰਾ ਨਾਮ ਹੈਗਾ ਜੀ ਤੇਜਵੀਰ ਸਿੰਘ ਮਾਨ, ਪਿੰਡ ਮੇਰਾ ਬੱਗੇ ਆ।
ਤੇ ਮਤਲਬ ਕੀ ਕਹਿਣਾ ਚਾਹੋਗੇ, ਜਿਹੜੀ ਅੱਜ ਵੋਟ ਕਿੰਨੀ ਜ਼ਰੂਰੀ ਹੋ ਰਹੀ ਹੈ ਜੀ, ਅੱਜ ਲੇਟ ਹੋ ਗਈ ਹੈ ਜੀ ਵੋਟ?
ਇਹ ਲੇਟ ਤੇ ਚਲੋ ਹੋ ਗਈ ਆ ਜੀ, ਇਹਦਾ ਨੁਕਸਾਨ ਵੀ ਹੋਇਆ ਸਰਕਾਰ ਵੱਲੋਂ ਲੋਕਾਂ ਨੂੰ। ਡਿਵੈਲਪਮੈਂਟ ਦੇ ਜਿਹੜੇ ਪੈਸੇ ਆ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਥਰੂ, ਉਹਦੇ ਬਲਾਕ ਸੰਮਤੀ ਦੇ ਥਰੂ ਆਉਂਦੇ ਆ। ਉਹ ਡੇਢ ਦੋ ਸਾਲ ਲੇਟ ਹੋਣ ਕਰਕੇ ਥੋੜਾ ਪ੍ਰਭਾਵਿਤ ਹੋਇਆ। ਜਿਮਨੀ ਚੋਣਾਂ ਕਰਕੇ ਜਿਹੜੀਆਂ ਪੰਜ ਛੇ ਜਿਮਨੀ ਚੋਣਾਂ ਆਈਆਂ ਤੇ ਸਰਕਾਰ ਦਾ ਥੋੜਾ ਉਧਰ ਰਿਹਾ ਹੈ ਤੇ ਹੁਣ ਬੜੀ ਵਧੀਆ ਅਮਨ ਮਾਨ ਨਾਲ ਵੋਟਾਂ ਪੈ ਰਹੀਆਂ ਤੁਹਾਡੇ ਸਾਹਮਣੇ।
ਕੰਪੀਟੀਸ਼ਨ ਲੱਗ ਰਿਹਾ ਕਿਸੇ ਦੇ ਨਾਲ?
ਕੋਈ ਕੰਪੀਟੀਸ਼ਨ ਨਹੀਂ ਜੀ, ਉਹ ਕਿਤੇ ਵੀ ਨਹੀਂ। ਮੇਰਾ ਜਿੰਨੇ ਜ਼ੋਨ ਦੇ ਸੈਂਤੀ ਪਿੰਡ ਨੇ, ਮਹਾਰਾਜ ਦੀ ਕਿਰਪਾ ਇੱਕ ਸਾਰਿਆਂ ਥਾਵਾਂ ਤੋਂ ਸ਼ਾਨ ਨਾਲ ਜਿੱਤਾਂਗੇ।
ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਕੰਮ ਕੀਤੇ ਜਾਣਗੇ ਕੋਈ ਤੁਸੀਂ ਪਿੰਡਾਂ ਦੇ ਵਿੱਚ ਵਿਚਰਦੇ ਹੋ, ਲੋਕਾਂ ਨੂੰ ਮਿਲ
ਵੇਖੋ ਜੀ, ਪਹਿਲ ਦੇ ਆਧਾਰ ਤੇ ਡਿਵੈਲਪਮੈਂਟ ਦੇ ਕੰਮ ਨੇ, ਜਿਸ ਤਰ੍ਹਾਂ ਸੜਕਾਂ ਦਾ ਆ, ਹੋਰ ਪਿੰਡਾਂ ਦੇ ਵਿੱਚ ਅਜੇ ਤੱਕ ਨ- ਗਲੀਆਂ ਨਾਲੀਆਂ ਨਹੀਂ ਸਤਾਰਾਂ ਸਾਲਾਂ 'ਚ ਪੂਰੀਆਂ ਹੋਈਆਂ, ਉਹ ਉਹ ਕੰਮ ਚੱਲਣਗੇ। ਹੋਰ ਜਿਸ ਤਰ੍ਹਾਂ ਸਰਕਾਰ ਨੇ ਮਤਲਬ ਪਹਿਲ ਦੇ ਆਧਾਰ ਤੇ ਬੱਚਿਆਂ ਦੇ ਖੇਡਣ ਲਈ ਸਟੇਡੀਅਮ ਆ, ਪੰਜਾਹ ਪੰਜਾਹ ਲੱਖ, ਮੇਰੇ ਪਿੰਡ ਦੇ ਵਿੱਚ ਸਰਕਾਰ ਨੂੰ ਪੰਜਾਹ ਲੱਖ ਰੁਪਈਆ ਲਾ ਕੇ ਤੇ ਸਟੇਡੀਅਮ ਬਣਾਇਆ ਜਾ ਰਿਹਾ, ਬੱਚੇ ਖੇਡਣਗੇ ਜਾਂ ਮਤਲਬ ਜਿਹੜੀ ਨਵੀਂ ਪੀੜ੍ਹੀ ਆ, ਨਵੀਂ ਜਨਰੇਸ਼ਨ ਆ, ਉਹਨੂੰ ਉਹਦਾ ਬਹੁਤ ਫਾਇਦਾ ਹੋਊਗਾ ਕਿ ਭਰਤੀ ਹੋਣਗੇ, ਨੌਕਰੀਆਂ ਕਰਨਗੇ, ਨਸ਼ੇ ਤੋਂ ਬਚਣਗੇ।